ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਵੀ ਆਪਦਾ ਵਜ਼ਨ ਘਟਾਉਣਾ ਚਾਹੁੰਦੇ ਹੋ, ਭਾਰ ਘਟਾਉਣਾ ਚਾਹੁੰਦੇ ਹੋ ਜੀ, ਤੁਸੀਂ ਵੀ ਇਸ ਤਰ੍ਹਾਂ ਬਣਾ ਕੇ ਇਹ ਚੀਜ਼ਾਂ ਖਾਇਆ ਕਰੋ, ਇਹਦੇ ਨਾਲ ਬਹੁਤ ਫਰਕ ਪੈਂਦਾ ਜੀ। ਖਾਣੇ ਦੇ ਬਦਲਾਵ ਨਾਲ ਹੀ ਆਪਣਾ ਸਰੀਰ ਸੈੱਟ ਰਹਿਣ ਲੱਗ ਜਾਂਦਾ। ਆਪਾਂ ਤੁਹਾਨੂੰ ਸਾਰਾ ਦੱਸਦੇ ਹਾਂ ਜੀ। ਉਸ ਤੋਂ ਪਹਿਲਾਂ ਆਪਾਂ ਆਪਣੇ ਚਾਹਣ ਵਾਲਿਆਂ ਦਾ ਨਾਮ ਬੋਲ ਦਈਏ। ਪਿਛਲੀ ਵੀਡੀਓ ਤੇ ਆਪਾਂ ਨੂੰ ਉਹਨਾਂ ਨੇ ਪਹਿਲਾਂ ਕਮੈਂਟ ਪਹਿਲਾਂ ਸ਼ੇਅਰ ਕੀਤਾ ਜੀ, ਮਨਮੀਤ ਕੌਰ ਬੈਂਸ, ਜਿਨ੍ਹਾਂ ਨੇ ਕਿ ਆਪਾਂ ਨੂੰ 100 ਸਟਾਰ ਦਿੱਤਾ ਜੀ, 100। ਬਲਜਿੰਦਰ ਕੌਰ, ਹਾਂਜੀ, ਸਵਾਗਤ ਹੈ ਜੀ। ਸੁਖਵਿੰਦਰ ਕੌਰ, ਅਮਰਜੀਤ ਦੇਵੀ ਜੀ, ਕੁਲਵੰਤ ਪੰਸੇਰ, ਜਿਨ੍ਹਾਂ ਨੇ ਆਪਣੀ ਵੀਡੀਓ ਨੂੰ ਪਹਿਲਾਂ ਕਮੈਂਟ ਕੀਤਾ ਜੀ ਤੇ ਸ਼ੇਅਰ ਕੀਤੀ ਹੈ। ਤੁਸੀਂ ਵੀ ਆਪਣੀ ਵੀਡੀਓ ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ ਜੀ, ਤੁਹਾਡਾ ਵੀ ਨਾਮ ਬੋਲਾਂਗੇ ਤੇ ਆਪਦੇ ਪਿੰਡ ਦਾ ਨਾਮ ਵੀ ਦੱਸ ਦਿਆ ਕਰੋ। ਤੇ ਹੁਣ ਆਪਾਂ ਤੁਹਾਨੂੰ ਬਣਾਉਣਾ ਸਿਖਾਉਂਦੇ ਆ ਜੀ ਦਲੀਆ, ਜਿਹੜਾ ਕਿ ਆਪਾਂ ਨਾਸ਼ਤੇ ਦੇ ਵਿੱਚ ਵੀ ਖਾ ਸਕਦੇ ਆ ਤੇ ਆਪਾਂ ਰਾਤ ਨੂੰ ਡਿਨਰ ਦੇ ਵਿੱਚ ਵੀ ਇਹਨੂੰ ਲੈ ਸਕਦੇ ਆ ਜੀ। ਤੇ ਤੁਸੀਂ ਕੀ ਕਰਨਾ ਹੈਗਾ, ਤੁਸੀਂ ਵੀ ਆਪਾਂ ਵੀ ਜੇ ਅਗਰ ਚੰਗਾ ਖਾਣਾ ਪੀਣਾ ਖਾਂਦੇ ਹਾਂ ਤਾਂ ਆਪਾਂ ਵੀ ਮੋਟਾਪੇ ਤੋਂ ਬਚ ਜਾਂਦੇ ਹਾਂ। ਬਹੁਤ ਲੋਕਾਂ ਨੇ ਵਜ਼ਨ ਘਟਾ ਲਿਆ ਜੀ ਆਪਦਾ, ਜਿਹੜਾ ਕਿ ਮਤਲਬ ਖੁਰਾਕ ਸਹੀ ਕਰਕੇ। ਆਪਾਂ ਨੇ ਕੀ ਕਰਨਾ ਜੀ, ਆਹ ਜੀਰਾ ਲੈ ਲਿਆ ਤੇ ਆਹ ਲੈ ਲਿਆ ਜੀ ਆਪਾਂ ਨਮਕ ਤੇ ਆਹ ਲੈ ਲਈ ਥੋੜ੍ਹੀ ਜਿਹੀ ਹਲਦੀ ਤੇ ਆਹ ਲੈ ਲਈਆਂ ਜੀ ਆਪਾਂ ਕਾਲੀਆਂ ਮਿਰਚਾਂ, ਠੀਕ ਹੈ ਜੀ। ਆਹ ਥੋੜ੍ਹੀ ਜਿਹੀ ਹਿੰਗ ਲੈ ਲਈ ਤੇ ਇੱਧਰ ਦਲੀਆ ਲੈ ਲਿਆ। ਆਪਾਂ ਵੈਜੀਟੇਬਲ ਦਲੀਆ ਬਣਾਉਣਾ ਜੀ ਇਹ, ਤੇ ਜਿਹੜਾ ਕਿ ਬਹੁਤ ਹੀ ਸਵਾਦ ਬਣਦਾ। ਅਗਰ ਤੁਸੀਂ ਇੱਕ ਵਾਰੀ ਬਣਾ ਕੇ ਖਾ ਲਿਆ ਨਾ, ਤੁਸੀਂ ਰੋਜ਼ ਚਾਹਿਆ ਕਰੋਗੇ। ਆਪਾਂ ਘੀਆ ਲੈ ਲਿਆ ਜੀ, ਪਿਆਜ਼ ਲੈ ਲਏ, ਆਪਾਂ ਸ਼ਿਮਲਾ ਮਿਰਚ ਲੈ ਲਈ, ਟਮਾਟਰ ਲੈ ਲਏ ਤੇ ਖੀਰਾ ਲੈ ਲਿਆ ਤੇ ਮਟਰ ਲੈ ਲਏ। ਸਾਰੀਆਂ ਚੀਜ਼ਾਂ ਆਪਾਂ ਇਕੱਠੀਆਂ ਲੈ ਲੈਣੀਆਂ ਜੀ। ਜੋ ਵੀ ਘਰੇ ਪਈ ਆ ਸਬਜ਼ੀ, ਤੁਸੀਂ ਉਹੀ ਵਰਤ ਲਓ, ਉਸੇ ਨਾਲ ਹੀ ਵਧੀਆ ਹੋ ਜਾਣਾ ਜੀ। ਨਾਰੀਅਲ ਦਾ ਤੇਲ ਲੈ ਲਿਆ, ਨਾਰੀਅਲ ਦਾ ਤੇਲ ਖਾਣਾ ਸ਼ੁਰੂ ਕਰ ਦਿਓ ਅਗਰ ਤੁਸੀਂ ਮਤਲਬ ਬੋਡੀ ਨੂੰ ਫਿੱਟ ਰੱਖਣਾ ਤਾਂ, ਠੀਕ ਹੈ ਜੀ। ਆਪਾਂ ਤੁਹਾਨੂੰ ਸਾਰਾ ਕੁਛ ਬਣਾਉਣਾ ਦਿਖਾਉਂਦੇ ਆ, ਤੁਸੀਂ ਉਸ ਤਰ੍ਹਾਂ ਬਣਾ ਲਿਆ ਕਰੋ। ਤੇ ਆਹ ਲੈ ਲਿਆ ਆਪਾਂ ਪਾਣੀ, ਜਿਹੜਾ ਇਹਦੀ ਵਰਤੋਂ 'ਚ ਲੈ ਕੇ ਆਉਣਾ ਹੈਗਾ। ਤੇ ਆਪਾਂ ਹੁਣ ਕੀ ਕਰਨਾ ਜੀ, ਕੜਾਹੀ ਧਰਨੀ ਆ, ਗੈਸ ਕੀਤਾ ਔਨ ਆਪਾਂ ਤੇ ਚੁੱਲ੍ਹੇ ਤੇ ਰੱਖੀ ਜੀ ਕੜਾਹੀ। ਹੁਣ ਮੈਂ ਤੁਹਾਨੂੰ ਦੱਸ ਦਿੰਦੀ ਹਾਂ, ਆਪਾਂ ਰੱਖ ਲਓ ਜੀ ਪਤੀਲਾ, ਪਤੀਲੇ ਦੇ ਵਿੱਚ ਪਾ ਲਓ ਜੀ ਸਮਾਨ ਸਾਰਾ ਇਕੱਠਾ ਕਰਕੇ ਭਾਈ, ਨਮਕ, ਮਿਰਚ, ਮਸਾਲਾ ਜੋ ਵੀ ਪਾਉਣਾ ਹੈਗਾ ਹੈ ਨਾ। ਮਿਰਚਾਂ ਨਹੀਂ ਮੈਂ ਪਾਈਆਂ ਹੈਗੀਆਂ, ਮਿਰਚਾਂ ਨਹੀਂ ਆਪਾਂ ਪਾਉਂਦੇ, ਮਿਰਚਾਂ ਦਾ ਸਵਾਦ ਨਹੀਂ ਬਣਦਾ। ਆਹ ਡੋਲ੍ਹ ਦਿਓ ਜੀ ਇਹਦੇ ਵਿੱਚ, ਬੋਤਲ ਕਰ ਦਿਓ ਟੇਢੀ ਆਪਣੀ ਕੜਾਹੀ ਦੇ ਵਿੱਚ। ਤੇ ਆਹ ਦੇਖੋ ਤੁਸੀਂ, ਮੋਟਾਪਾ ਤੁਹਾਡਾ ਘਟਦਾ ਜਾਊਗਾ, ਛੂਹ ਮੰਤਰ ਕਰਦਾ ਨੇ ਦਿਨੋਂ ਦਿਨ, ਦਿਨੋਂ ਦਿਨ, ਦਿਨੋਂ ਦਿਨ। ਤੁਸੀਂ ਵੀ ਆਖੋਗੇ ਵੀ ਪਹਿਲਾਂ ਮੈਂ ਇੰਨੀ ਮੋਟੀ ਸੀਗੀ ਹੈ ਨਾ, ਤੇ ਹੁਣ ਮੈਂ ਇੰਨੀ ਪਤਲੀ ਹੋ ਗਈ। ਇਸ ਤਰ੍ਹਾਂ ਤੁਸੀਂ ਵੀ ਸਰੀਰ ਨੂੰ ਆਪਦੇ ਨੂੰ ਸੈੱਟ ਕਰ ਸਕਦੇ ਹੋ ਜੀ। ਸਰੀਰ ਆਪਣਾ ਤੰਦਰੁਸਤ ਚਾਹੀਦਾ ਜੀ ਬਹੁਤ ਜ਼ਿਆਦਾ, ਅਗਰ ਜ਼ਿੰਦਗੀ ਜਿਉਣੀ ਆ ਤਾਂ ਆਪਾਂ, ਹੈ ਨਾ। ਤੇ ਹੁਣ ਆਪਾਂ ਨੇ ਕੀ ਕਰਨਾ ਹੈਗਾ, ਆਹ ਲਓ ਜੀ, ਆਪਾਂ ਪਾ ਦਿੰਦੇ ਹਾਂ ਜੀਰਾ। ਹੁਣ ਧਿਆਨ ਰੱਖੋ ਕੁੜੀਓ, ਇਸ ਤਰ੍ਹਾਂ ਵੈਜੀਟੇਬਲ ਦਲੀਆ ਬਣਾ ਲਿਆ ਕਰੋ ਤੁਸੀਂ। ਵੈਜੀਟੇਬਲ ਸੇਵੀਆਂ ਬਣਾ ਲਈਆਂ, ਦੂਜੀਆਂ ਜਿਹੜੀ ਵਰਮੀਸੈਲ ਹੁੰਦੀ ਹੈ, ਦਲੀਆ ਬਣਾ ਲਿਆ, ਵੈਜੀਟੇਬਲ ਰੋਟੀ ਵੀ ਬਣਦੀ ਹੈ ਜੀ, ਬਹੁਤ ਵਧੀਆ ਬਣਦੀ ਹੈ। ਹਿੰਗ ਪਾ ਲਈ ਥੋੜ੍ਹੀ ਜਿਹੀ ਆਪਾਂ, ਪਹਿਲਾਂ ਹਿੰਗ ਜ਼ਰੂਰ ਪਾਇਆ ਕਰੋ। ਹਿੰਗ ਦੀ ਆਪਾਂ ਵੀਡੀਓ ਵੀ ਪਾਈ ਸੀ, ਉਹ ਹਿੰਗ ਲਿਆਓ ਜੀ, ਨੁਕਰਾ ਹਿੰਗ, ਤੁਸੀਂ ਉਹ ਪਾਇਆ ਕਰੋ। ਆਹ ਦੇਖੋ ਤੁਸੀਂ, ਆਪਾਂ ਜੀਰਾ ਪਾ ਲਿਆ ਜੀ। ਹੁਣ ਆਪਾਂ ਪਾ ਲਏ ਜੀ ਪਿਆਜ਼ ਇਹਦੇ ਵਿੱਚ।
ਸਾਰਾ ਸਮਾਨ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਇਹਦੇ ਵਿੱਚ ਆਪਾਂ ਇਹਨਾਂ ਦਾ ਪਾ ਦੇਣਾ ਜੀ ਘਸਮਾਨ ਸਾਰਾ। ਕੁੜੀਓ, ਹੁਣ ਮੈਨੂੰ ਐਂ ਦੱਸੋ ਵੀ ਮੈਂ ਤਾਂ ਬਣਾਈ ਜਾਂਦੀ ਹਾਂ ਆਹ ਵੈਜੀਟੇਬਲ ਦਲੀਆ, ਤੇ ਤੁਸੀਂ ਕੀ ਕੀ ਬਣਾਈ ਜਾਂਦੇ ਹੋ ਤੇ ਕਿੱਥੋਂ ਕਿੱਥੋਂ ਤੁਸੀਂ ਮੇਰੀ ਵੀਡੀਓ ਦੇਖ ਰਹੇ ਹੋ? ਪਲੀਜ਼ ਪਿੰਡ ਦਾ ਨਾਮ ਦੱਸ ਦਿਆ ਕਰੋ ਭਾਈ ਬੀਬਾ ਸਾਰੀਆਂ। ਤੇ ਮੇਰੇ ਵੀਰ ਵੀ ਰੁੱਸ ਜਾਂਦੇ ਆ, ਕਹਿੰਦੇ ਜੀ ਵੀਡੀਓ ਤਾਂ ਅਸੀਂ ਵੀ ਦੇਖਦੇ ਹਾਂ। ਮੈਂ ਮੇਰੇ ਵੀਰਾਂ ਨੂੰ ਵੀ ਕਹਿੰਦੀ ਹਾਂ, ਉਹਨਾਂ ਨੂੰ ਤਾਂ ਮੈਂ ਤਾਂ ਨਹੀਂ ਕਹਿੰਦੀ ਵੀ ਵਿਚਾਰਿਆਂ ਦਾ ਸਬਜ਼ੀਆਂ ਭਾਜੀਆਂ ਬਣਾਉਣ ਵਾਲਾ ਉਹਨਾਂ ਦਾ ਕੰਮ ਹੈ ਨਹੀਂ ਨਾ। ਤੇ ਆਹ ਦੇਖੋ ਤੁਸੀਂ ਹਨਾ, ਹੋਰ ਕੁਛ ਨਹੀਂ ਖਾਣਾ ਆਪਾਂ, ਤਲਿਆ ਫਲਿਆ ਨਹੀਂ ਖਾਣਾ, ਫਾਸਟ ਫੂਡ ਨਹੀਂ ਖਾਣਾ। ਫਾਸਟ ਫੂਡ ਖਾ ਕੇ ਤਾਂ ਜਿੰਨਾ ਮਰਜ਼ੀ ਤੁਸੀਂ ਯੋਗਾ ਕਰੀ ਜਾਓ ਜੀ, ਤੇ ਕੋਈ ਉਹਦੇ ਨਾਲ ਫਰਕ ਨਹੀਂ ਪੈਣ ਲੱਗਾ, ਜਿੰਨੀ ਮਰਜ਼ੀ ਐਕਸਰਸਾਈਜ਼ ਕਰੀ ਜਾਓ। ਆਪਾਂ ਤਲਿਆ ਫਲਿਆ ਤਾਂ ਬਿਲਕੁਲ ਵੀ ਨਹੀਂ ਖਾਣਾ ਹੈਗਾ, ਇਹਨੂੰ ਤਾਂ ਬੰਦ ਕਰੋ ਜਮਾਂ, ਠੀਕ ਹੈ। ਜਿਹੜੀਆਂ ਆਹ ਚੀਜ਼ਾਂ ਨੇ ਤਾਕਤ ਵਾਲੀਆਂ, ਇਹੀ ਖਾਣੀਆਂ ਨੇ। ਆਪਾਂ ਚੱਕ ਕੇ ਪਾਤਾ ਭਾਈ ਸਾਰਾ ਸਮਾਨ। ਭਾਈ ਵੀਰੋ ਤੇ ਭੈਣੋ ਤੇ ਬੱਚਿਓ ਤੇ ਬੇਟਿਓ, ਨਾਰਾਜ਼ ਨਹੀਂ ਹੋਣਾ ਕਿਸੇ ਨੇ ਵੀ ਮੇਰੇ ਨਾਲ, ਨਾਰਾਜ਼ ਨਾ ਹੋਇਆ ਕਰੋ। ਤੁਹਾਡੇ ਸਿਰ ਤੇ ਤਾਂ ਮੈਂ ਉੱਡੀ ਫਿਰਦੀ ਰਹਿੰਦੀ ਐ। ਤੁਸੀਂ ਕਹਿ ਦਿੰਦੇ ਹੋ ਸਾਡਾ ਨਾਂ ਨਹੀਂ ਬੋਲਿਆ ਹੈਗਾ, ਨਾ ਬੋਲਦੀ ਹਾਂ। ਤੁਸੀਂ ਵੀ ਮੈਨੂੰ ਅੱਜ ਇਹਦੇ ਵਿੱਚ ਮੈਸੇਜ ਕਰੋ, ਕਮੈਂਟ ਕਰਕੇ ਦੱਸੋ ਵੀ ਤੁਸੀਂ ਮੇਰੀ ਵੀਡੀਓ ਕਿੱਥੋਂ ਕਿੱਥੋਂ ਤੱਕ ਦੇਖੀ ਜਾਂਦੇ ਹੋ, ਕਿਹੜੇ ਕਿਹੜੇ ਸ਼ਹਿਰ ਤੋਂ ਦੇਖੀ ਜਾਂਦੇ ਹੋ, ਹਨਾ, ਕਿਹੜੇ ਕਿਹੜੇ ਮੁਲਕ 'ਚੋਂ ਦੇਖੀ ਜਾਂਦੇ ਹੋ, ਤੁਸੀਂ ਬਾਹਰਲੇ ਦੇਸ਼ਾਂ 'ਚੋਂ ਦੇਖੀ ਜਾਂਦੇ ਹੋ, ਕਿੱਥੋਂ ਦੇਖੀ ਜਾਂਦੇ ਹੋ। ਜ਼ਰੂਰ ਲਾਈਕ ਕਮੈਂਟ ਦੇ ਵਿੱਚ, ਜ਼ਰੂਰ ਕਮੈਂਟ ਦੇ ਵਿੱਚ ਲਿਖਿਆ ਕਰੋ, ਮੈਨੂੰ ਬੜਾ ਪਿਆਰ ਮਿਲਦਾ। ਆਹ ਚੱਕੋ ਜੀ, ਆਪਾਂ ਪਾਤੇ ਇਹ ਮਟਰ, ਠੀਕ ਹੈ ਜੀ, ਮਟਰ ਪਾਤੇ। ਇਹ ਸਬਜ਼ੀਆਂ ਆਪਾਂ ਉਹ ਪਾਈਆਂ ਜੀ ਇਹਦੇ ਵਿੱਚ ਜਿਹੜੀਆਂ ਮਾੜੀਆਂ ਜਿਹੀਆਂ ਖੜਵੀਆਂ ਵੀ ਰਹਿ ਜਾਣ ਨਾ ਤਾਂ ਆਪਾਂ ਨੂੰ ਤਾਂ ਵੀ ਬੜੀਆਂ ਸਵਾਦ ਲੱਗਦੀਆਂ। ਆਪਾਂ ਕਹਿ ਦਿੰਦੇ ਨੇ ਫਲਾਣੀ ਚੀਜ਼ ਆਪਾਂ ਜ਼ਿਆਦਾ ਰਿੰਨ ਕੇ ਖਾਣੀ ਹੈਗੀ ਆ, ਹਨਾ, ਪਰ ਇਹ ਤਾਂ ਥੋੜ੍ਹੀਆਂ ਜਿਹੀਆਂ ਖੜਵੀਆਂ ਵੀ ਰਹਿ ਜਾਣ ਨਾ ਦਲੀਏ ਦੇ ਵਿੱਚ ਤਾਂ ਬੜੀਆਂ ਹੀ ਟੇਸਟੀ ਲੱਗਦੀਆਂ ਨੇ। ਤੇ ਆਹ ਦੇਖੋ ਤੁਸੀਂ, ਆਪਾਂ ਸਾਰਾ ਕੁਛ ਇਹਦੇ ਵਿੱਚ ਭਾਈ ਕਰ ਲਿਆ ਤਿਆਰ, ਪਾਤਾ ਇਹਦਾ ਘਸਮਾਨ। ਹੁਣ ਆਪਾਂ ਜਿਹੜਾ ਕੋਈ ਨਮਕ ਮਿਰਚ ਰੱਖਿਆ ਸੀ ਉਹ ਵੀ ਇਹਦੇ ਵਿੱਚ ਹੀ ਪਾ ਦੇਣਾ ਹੈਗਾ ਸਾਰਾ ਕੁਛ ਇਕੱਠਾ ਕਰਕੇ। ਤੇ ਫਿਰ ਦੇਖੋ ਇਹਦਾ ਟਾਈਮੋ ਟਾਈਮ ਟਾਈਮੋ ਟਾਈਮ ਦੇਖੋ ਸਵਾਦ ਬਣਦਾ। ਆਹ ਪਾਤਾ ਜੀ ਆਪਾਂ ਲਸਣ ਅਦਰਕ, ਮੈਂ ਤੁਹਾਨੂੰ ਦਿਖਾਉਣਾ ਭੁੱਲ ਗਈ ਸੀ, ਪਾਸੇ ਪਿਆ ਰਹਿ ਗਿਆ। ਚੱਲ ਐਂ ਤਾਂ ਤੁਸੀਂ ਵੀ ਸਿਆਣੀ ਹੋ ਹਨਾ। ਆਹ ਲਸਣ ਅਦਰਕ ਪਾਤਾ ਆਪਾਂ ਇਹਦੇ ਵਿੱਚ। ਤੇ ਦੇਖੀ ਨਾ ਮੇਰੇ ਯਾਦ ਨਹੀਂ ਰਿਹਾ ਵੀ ਤੁਹਾਨੂੰ ਉਹ ਵੀ ਮੈਂ ਨਾਲ ਦੀ ਨਾਲ ਕੈਮਰਾ ਉਧਰ ਨੂੰ ਫੋਰ ਲਾਂ ਹਨਾ, ਲਸਣ ਅਦਰਕ ਕੰਨੀ। ਤੇ ਚਲੋ ਕੋਈ ਨਹੀਂ, ਲਸਣ ਅਦਰਕ ਤਾਂ ਆਪਾਂ ਪਾਉਣਾ ਹੀ ਹੁੰਦਾ ਹੈ, ਤਾਂ ਪੇਸਟ ਬਣਾ ਕੇ ਰੱਖ ਲਓ, ਘਰੇ ਬਣਾ ਲਿਆ ਕਰੋ ਤੁਸੀਂ ਇਹ, ਮਹਿੰਗਾ ਲਿਆਉਣ ਨਾਲੋਂ ਨਾ ਘਰੇ ਤਿਆਰ ਕਰ ਲਿਆ ਕਰੋ। ਮੈਂ ਵੀ ਘਰੇ ਤਿਆਰ ਕਰ ਲੈਂਦੀ ਹੁੰਦੀ ਹਾਂ। ਤੇ ਆਹ ਦੇਖੋ ਤੁਸੀਂ, ਵਿੱਚ ਪਾਤੇ ਆਪਾਂ ਜਿਹੜਾ ਸਾਰੀਆਂ ਸਬਜ਼ੀਆਂ ਦਾ ਰਾਜਾ, ਇਹ ਪਾਤਾ ਜੀ ਆਪਾਂ ਟਮਾਟਰ। ਇਹ ਸਾਰੀਆਂ ਸਬਜ਼ੀਆਂ ਦਾ ਰਾਜਾ, ਜਿਵੇਂ ਆਲੂ ਆ ਨਾ, ਆਲੂ ਕਹਿੰਦਾ ਮੈਂ ਰਾਜਾ, ਇਹ ਕਹਿੰਦਾ ਮੈਂ ਰਾਜਾ, ਇਹਨਾਂ ਦੀ ਲੜਾਈ ਬੜੀ ਹੈ ਆਪਸ ਵਿੱਚ। ਇਹ ਦੇਖੋ ਜੀ, ਟਮਾਟਰ ਬਿਨਾਂ ਨਹੀਂ ਸਰਦਾ, ਮੈਨੂੰ ਕੋਈ ਸਬਜ਼ੀ ਨਹੀਂ ਸਵਾਦ ਲੱਗਦੀ ਜਿੰਨਾ ਚਿਰ ਮੈਂ ਟਮਾਟਰ ਤੇ ਹਰੀਆਂ ਮਿਰਚਾਂ ਨਾ ਪਾਵਾਂ ਸਬਜ਼ੀ ਦੇ ਵਿੱਚ, ਮੈਨੂੰ ਕੁਛ ਨਹੀਂ ਚੰਗਾ ਲੱਗਦਾ। ਮੇਰੇ ਘਰੋਂ ਟਮਾਟਰ ਤੇ ਹਰੀਆਂ ਮਿਰਚਾਂ ਮੁੱਕ ਜਾਣ ਨਾ ਤਾਂ ਮੇਰੇ ਭਾ ਦਾ ਐਂ ਹੋ ਜਾਂਦਾ ਵੀ ਬਸ ਹੁਣ ਤਾਂ ਪਤਾ ਨਹੀਂ ਕੀ ਸੁੰਨਸਾਨ ਵਾਪਰ ਗਈ। ਮੈਂ ਕਹਿੰਦੀ ਹਾਂ ਸਰਦਾਰ ਜੀ ਪਹਿਲਾਂ ਟਮਾਟਰ ਲੈ ਕੇ ਆਓ, ਹਰੀਆਂ ਸਬਜ਼ੀਆਂ, ਆਹ ਸੌਰੀ ਹਰੀਆਂ ਮਿਰਚਾਂ ਲੈ ਕੇ ਆਓ, ਹੋਰ ਭਾਵੇਂ ਕੁਛ ਰਹਿ ਜੇ। ਆਹ ਪਾਤਾ ਜੀ ਨਮਕ ਆਪਾਂ, ਜਿਹਦੇ ਬਿਨਾਂ ਆਪਾਂ ਨੂੰ ਇੱਕ ਮਿੰਟ ਇੱਕ ਘੜੀ ਨਹੀਂ ਸਰਦਾ, ਆਪਣਾ ਮੂੰਹ ਬਕ ਬਕਾ ਹੋ ਜਾਂਦਾ। ਤੇ ਆਪਾਂ ਨਮਕ ਪਾਤਾ, ਹਲਦੀ ਪਾਤੀ, ਜਿੰਨਾ ਮਰਜ਼ੀ ਮਿੱਠਾ ਖਾਈ ਜਾਓ ਜੀ, ਜਿੰਨਾ ਚਿਰ ਆਪਾਂ ਨਮਕ ਨਹੀਂ ਖਾਂਦੇ ਉਨਾ ਚਿਰ ਆਪਾਂ ਨੂੰ ਕੋਈ ਸਵਾਦ ਨਹੀਂ ਆਉਂਦਾ।
ਤੇ ਐਂ ਲੱਗਦਾ ਵੀ ਜ਼ਿੰਦਗੀ 'ਚ ਪਤਾ ਨਹੀਂ ਕੁਛ ਦੇਖਿਆ ਹੀ ਨਹੀਂ ਹੈਗਾ, ਹੈ ਨਾ। ਨਮਕ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਸਿਹਤ ਸਰੀਰ ਤੰਦਰੁਸਤ ਰੱਖਦਾ, ਐਕਟੀਵਿਟੀ ਰੱਖਦਾ ਜੀ ਆਪਣੀ ਬਣਾ ਕੇ, ਇਮਿਊਨਿਟੀ ਪਾਵਰ ਬਣਾ ਕੇ ਰੱਖਦਾ ਇਹ। ਬਾਹਲਾ ਵੀ ਨਾ ਖਾਓ ਭਾਈ ਜਿਹਦਾ BP ਵੱਧਦਾ ਹੈਗਾ। ਆਹ ਚੱਕ ਲਿਆ ਜੀ ਆਪਾਂ ਦਲੀਆ ਤੇ ਆਹ ਭਾਈ ਇਹਦੇ ਵਿੱਚ ਪਾ ਦਿਆਂਗੇ ਹੁਣ ਆਪਾਂ ਦਲੀਆ। ਇਹ ਦਲੀਆ ਆਪਣਾ ਵਧੀਆ ਬਣ ਜੂਗਾ ਤੇ ਤੁਸੀਂ ਬਣਾ ਕੇ ਦੇਖਿਓ ਕੁੜੀਏ ਕਦੇ ਮੇਰੇ ਦੱਸੇ। ਬਾਹਲਾ ਦਲੀਆ ਨਹੀਂ ਪਾਉਣਾ, ਸਬਜ਼ੀਆਂ ਜ਼ਿਆਦਾ ਪਾਉਣੀਆਂ ਆਪਾਂ, ਦਲੀਆ ਥੋੜ੍ਹਾ ਜਿਹਾ ਘੱਟ ਪਾਉਣਾ। ਜੇ ਆਪਾਂ ਦਲੀਆ ਬਾਹਲਾ ਪਾਤਾ ਤੇ ਸਬਜ਼ੀਆਂ ਘੱਟ ਪਾਤੀਆਂ, ਫਿਰ ਤਾਂ ਕੋਈ ਲੱਜਤ ਵਾਲੀ ਗੱਲ ਨਹੀਂ, ਫਿਰ ਤਾਂ ਉਹੀ ਅੰਨ ਖਾਣ ਵਾਲੀ ਗੱਲ ਆ ਰੋਟੀਆਂ, ਫਿਰ ਤਾਂ ਰੋਟੀਆਂ ਹੀ ਪਕਾ ਕੇ ਖਾ ਲਓ, ਹੈ ਨਾ। ਸਾਰਾ ਦਿਨ ਰੋਟੀਆਂ ਵੀ ਨਾ ਖਾਇਆ ਕਰੋ, ਸਬਜ਼ੀਆਂ ਸੁਬਜ਼ੀਆਂ ਨੂੰ ਐਂ ਕਰਕੇ ਨਾ ਇਕੱਠੀਆਂ ਲਟਰ ਪਟਰ ਜਿਹਾ ਕਰਕੇ ਇਕੱਠਾ ਤੇ ਵਧੀਆ ਬਣਾ ਲਿਆ ਕਰੋ ਇਹਨੂੰ। ਆਹ ਮੈਂ ਸਾਰਾ ਕੁਛ ਕਰਤਾ ਇਕੱਠਾ ਤੇ ਹੁਣ ਬਣਾ ਲਾਂਗੇ ਆਪਾਂ ਵਧੀਆ। ਆਹ ਪਾਤੀ ਪਾਣੀ ਦੀ ਕੌਲੀ ਤੇ ਭਾਈ ਹੁਣ ਆਪਾਂ ਕੀ ਕਰਨਾ, ਥੋੜ੍ਹਾ ਜਿਹਾ ਇਹਦੇ ਵਿੱਚ ਦੇਖਦੇ ਹਾਂ, ਜੇ ਲੋੜ ਪਈ ਤਾਂ ਥੋੜ੍ਹਾ ਜਿਹਾ ਹੋਰ ਪਾ ਦਿੰਦੇ ਹਾਂ। ਆਹ ਦੇਖੋ, ਇਹ ਹੁਣ ਭਿੱਜ ਗਿਆ, ਸਾਰਾ ਭਿੱਜ ਗਿਆ ਤੇ ਇਹਨੂੰ ਆਪਾਂ ਹੁਣ ਢੱਕ ਦੇਣਾ। ਤੇ ਤੁਸੀਂ ਮੇਰੀ ਵੀਡੀਓ ਭਾਈ ਸ਼ੇਅਰ ਕਰ ਦਿਆ ਕਰੋ ਵੱਧ ਤੋਂ ਵੱਧ, ਤੇ ਜਿਹੋ ਜਿਹੀ ਤੁਹਾਨੂੰ ਵੀਡੀਓ ਚਾਹੀਦੀ ਹੁੰਦੀ ਹੈ ਤੁਸੀਂ ਕਮੈਂਟਾਂ ਦੇ ਵਿੱਚ ਦੱਸ ਦਿਆ ਕਰੋ। ਆਪਾਂ ਅੱਗੇ ਤੋਂ ਕੱਲ੍ਹ ਤੋਂ ਫਿਰ ਜਦੋਂ ਦੂਜੀ ਵੀਡੀਓ ਲੈ ਕੇ ਆਵਾਂਗੇ ਤਾਂ ਆਪਾਂ ਉਹੋ ਜਿਹੀ ਲੈ ਆਵਾਂਗੇ। ਤੇ ਪਲੀਜ਼ ਮੈਨੂੰ ਦੱਸਿਆ ਜ਼ਰੂਰ ਕਰੋ ਵੀ ਤੁਹਾਨੂੰ ਮੇਰੀ ਵੀਡੀਓ ਕਿਵੇਂ ਲੱਗਦੀ ਹੈ, ਤੇ ਵੀਡੀਓ ਦੇਖਣ ਸਾਰ ਸ਼ੇਅਰ ਕਰ ਦਿਆ ਕਰੋ। ਇੰਨਾ ਕੰਮ ਜ਼ਰੂਰ ਕਰ ਦਿਆ ਕਰੋ, ਬਾਕੀ ਕੰਮ ਮੇਰੇ ਸਿਰ ਤੇ ਰਹਿ ਗਿਆ। ਵੀਡੀਓ ਤੁਹਾਡੀ ਖਾਤਰ ਲੈ ਕੇ ਆਉਣੀ, ਨਵੀਂ ਨਵੀਂ ਤੁਹਾਨੂੰ ਜਾਣਕਾਰੀ ਦੇਣੀ। ਪੇਜ ਨੂੰ ਨਹੀਂ ਫੋਲੋ ਕੀਤਾ, ਫੋਲੋ ਕਰ ਲਓ। ਅਗਰ ਤੁਹਾਨੂੰ ਮੇਰੀ ਵੀਡੀਓ ਚੰਗੀ ਨਹੀਂ ਲੱਗਦੀ ਤਾਂ ਕੋਈ ਗੱਲ ਨਹੀਂ ਜੀ, ਡਿਸਲਾਈਕ ਕਰ ਦਿਓ, ਲਾਈਕ ਕਰ ਦਿਓ, ਪਰ ਰਿਸਪੌਂਸ ਜ਼ਰੂਰ ਦਿਓ। ਤੇ ਤੁਸੀਂ ਇੱਕ ਵਾਰੀ ਜ਼ਰੂਰ ਦੱਸਿਆ ਕਰੋ ਵੀ ਤੁਹਾਨੂੰ ਕਿਵੇਂ ਲੱਗੀ ਜੀ। ਮੈਨੂੰ ਰਿਸਪੌਂਸ ਮੈਂ ਤੁਹਾਡੇ ਉਡੀਕਦੀ ਰਹਿੰਦੀ ਹਾਂ, ਕਮੈਂਟ ਵੀ ਮੈਨੂੰ ਕਮੈਂਟ ਆਉਣਗੇ। ਆਹ ਦੇਖੋ ਕਿੱਡਾ ਸੋਹਣਾ ਬਣ ਗਿਆ, ਘਿਓ ਛੱਡਿਆ ਆ ਇਹਨੇ। ਤੇ ਆਪਾਂ ਗਰਮ ਗਰਮ ਲੈਣਾ ਖਾ, ਤੇ ਦੇਖੋ ਵਧੀਆ ਹੋ ਗਿਆ ਤਿਆਰ। ਤੁਸੀਂ ਵੀ ਇਸ ਤਰ੍ਹਾਂ ਬਣਾ ਕੇ ਖਾਓ ਤੇ ਆਪਣੀ ਵੀਡੀਓ ਨੂੰ ਲਾਈਕ, ਕਮੈਂਟ ਤੇ ਵੱਧ ਤੋਂ ਵੱਧ ਸ਼ੇਅਰ ਕਰੋ। ਆਪਾਂ ਪਾ ਲਿਆ ਜੀ ਡੋਂਗੇ ਦੇ ਵਿੱਚ, ਹੁਣ ਲਵਾਂਗੇ ਨਜ਼ਾਰੇ, ਇਹਦੇ ਨਾਲ ਖਾਵਾਂਗੇ। ਚਲੋ ਠੀਕ ਹੈ ਜੀ, ਧੰਨਵਾਦ ਜੀ ਸਾਰਿਆਂ ਦਾ ਬਹੁਤ ਬਹੁਤ ਜ਼ਿਆਦਾ।